ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਪ੍ਰਾਪਤ ਕਰਨ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਸਾਨੂੰ ਭਗਤੀ, ਸ਼ਕਤੀ, ਧਰਮ, ਰਾਜਨੀਤੀ ਇਹ ਸਿਧਾਂਤ ਦੇ ਕੇ ਸਰਵੋੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਦੇ ਵਿੱਚ ਉਸ ਦੀ ਸਰਵਉੱਚਤਾ ਨੂੰ ਪ੍ਰਵਾਨ ਕਰਦਿਆਂ ਇਸ ਮੁਬਾਰਕ ਸਰਵੋੱਚ ਤਖਤ ਦੀ ਅਗਵਾਈ ਵਿੱਚ ਚੱਲਣ ਦਾ ਉਪਦੇਸ਼ ਦਿੱਤਾ ਸਾਡੇ ਲਈ ਸਭ ਤੋਂ ਵੱਡੀ ਗੱਲ ਹੈ ਸਦਕ ਗੁਰੂ ਦੇ ਉੱਤੇ ਭਰੋਸਾ ਗੁਰੂ ਦੇ ਉੱਤੇ ਸਿੱਧਕ ਰੱਖਣਾ ਦੁਨੀਆਂ ਦੇ ਅੰਦਰ ਕਿਤਨੀ ਵੀ ਚੱਕਾ ਚੌਦ ਹੋਵੇ ਕਿੰਨੇ ਵੀ ਸਾਨੂੰ ਧਰਮ ਤੇ ਭਲੇਖੇ ਦੇਣ ਵਾਲੇ ਖੜੇ ਹੋਣ ਸਿੱਖ ਦਾ ਸਿਦਕ ਆਪਣੇ ਗੁਰੂ ਉੱਤੇ ਚਾਹੀਦਾ ਹੈ ਸਿੱਖ ਦਾ ਸਿਦਕ ਸ੍ਰੀ ਗੁਰੂ ਗ੍ਰੰਥ ਸਾਹਿਬ ਉੱਤੇ ਚਾਹੀਦਾ ਹੈ ਸਿੱਖ ਦਾ ਸਿਦਕ ਸੱਚੇ ਤਖਤ ਸਰਬੋੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਚਾਹੀਦਾ ਹੈ ਤਾਨੇ ਬੜੀ ਵਾਰੀ ਕੋਸ਼ਿਸ਼ ਕੀਤੀ ਜਾਂ ਤੇ ਇਸ ਤਖਤ ਨੂੰ ਢਹ ਢੇਰੀ ਕਰ ਦਈਏ ਤੇ ਜਾਂ ਫਿਰ ਸਿੱਖਾਂ ਦੇ ਮਨਾਂ ਦੇ ਵਿੱਚੋਂ ਇਸ ਮੁਬਾਰਕ ਤਖਤ ਦੀ ਸਰਬ ਉੱਚਤਾ ਨੂੰ ਕੱਢ ਦਈਏ ਪਰ ਕਿਸੇ ਵੀ ਹਕੂਮਤ ਦਾ ਮਨਸੂਬਾ ਕਦੀ ਸਫਲ ਨਹੀਂ ਹੋਇਆ ਹੈ ਅਜਾ ਤਖਤ ਹਕੂਮਤਾਂ ਨੇ ਕਈ ਵਾਰੀ ਢਾਇਆ ਤੇ ਗੁਰੂ ਨਾਨਕ ਦੇ ਸਿੱਖਾਂ ਨੇ ਬਣਾਇਆ ਸਾਡੇ ਮਨਾਂ ਦੇ ਵਿੱਚੋਂ ਇਸ ਮੁਬਾਰਕ ਤਖਤ ਦੀ ਸਰਵਉੱਚਤਾ ਨੂੰ ਕੋਈ ਨਹੀਂ ਕੱਢ ਸਕਦਾ ਅਸੀਂ ਆਪਣਾ ਪ੍ਰੋਸਾ ਹਮੇਸ਼ਾ ਗੁਰੂ ਉੱਤੇ ਰੱਖੀਏ ਸੱਚੇ ਪਾਤਸ਼ਾਹ ਉੱਤੇ ਰੱਖੀਏ ਹਮੇਸ਼ਾ ਹੀ ਗੁਰੂ ਦੇ ਪਾਸੋਂ ਸਿੱਖੀ ਦੀ ਦਾਤ ਮੰਗੀਏ ਸਿੱਦਕ ਮੰਗੀਏ ਸਬਰ ਮੰਗੀਏ ਅਸੀਂ ਹਮੇਸ਼ਾ ਇੱਕ ਮੁੱਠ ਰਹੀਏ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ ਚੱਲੀ ਪੀੜੀ ਛੋਟੀਆਂ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਯੋਦਾ ਬਹੁ ਪਰ ਉਪਕਾਰੀ ਮੇਰੀ ਪੀੜੀ ਦੇ ਮਾਲਕ ਛੇਵੇਂ ਗੁਰੂ ਨਾਨਕ ਤਨ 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 ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੇ ਪਾਵਨ ਮੁਬਾਰਕ ਅਸਥਾਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੁਭਾਏ ਮਾਨ ਗੁਰੂ ਖਾਲਸਾ ਜੀ ਗੁਰੂ ਫਤਿਹ ਦੀ ਸਾਜ ਪਾਈ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਉਹ ਮੁਬਾਰਕ ਦਿਨ ਹੈ ਜਦੋਂ 1595 ਈਸਵੀ ਦੇ ਵਿੱਚ ਸ਼ਹੀਦਾਂ ਦੇ ਸਿਰਤਾਜ ਬਾਣੀ ਦੇ ਬੋਹੇ ਸ਼ਾਂਤੀ ਦੇ ਪੁੰਜ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਬਹੁਤ ਹੀ ਸਤਕਾਰਯੋਗ ਮਾਤਾ ਗੰਗਾ ਜੀ ਦੀ ਪਵਿੱਤਰ ਕੋਖ ਤੋਂ ਮੇਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਪ੍ਰਕਾਸ਼ ਗੁਰੂ ਕੀ ਵਡਾਲੀ ਸ੍ਰੀ ਅਮਰਤਸਰ ਸਾਹਿਬ ਦੀ ਧਰਤੀ ਦੇ ਉੱਤੇ ਹੋਇਆ ਹੈ ਮੈਂ ਜਿੱਥੇ ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਸਮੁੱਚੀ ਲੋਕਾਈ ਨੂੰ ਖਾਲਸਾ ਪੰਥ ਨੂੰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੇ ਪਾਵਨ ਪ੍ਰਕਾਸ਼ ਗੁਰਪ੍ਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਉਥੇ ਹੀ ਸਤਿਗੁਰੂ ਜੀ ਨੇ ਸਾਨੂੰ ਜੋ ਸਿਧਾਂਤ ਦਿੱਤੇ ਨੇ ਉਹਨਾਂ ਨੂੰ ਜੀਵਨ ਦੇ ਵਿੱਚ ਅਮਲਾਂ ਦੇ ਵਿੱਚ ਲਿਆਉਣ ਦੀ ਸਮੁੱਚੀ ਕੌਮ ਨੂੰ ਅਪੀਲ ਕਰਦਾ ਹਾਂ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰਤਾ ਗਦੀ ਪ੍ਰਾਪਤ ਕਰਨ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਮੇਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਸਾਨੂੰ ਭਗਤੀ ਸ਼ਕਤੀ ਧਰਮ ਰਾਜਨੀਤੀ ਇਹ ਸਿਧਾਂਤ ਦੇ ਕੇ ਸਰਵੋੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਦੇ ਵਿੱਚ ਉਸ ਦੀ ਸਰਵੋੱਚਤਾ ਨੂੰ ਪ੍ਰਵਾਨ ਕਰਦਿਆਂ ਇਸ ਮੁਬਾਰਕ ਸਰਵੋੱਚ ਤਖਤ ਦੀ ਅਗਵਾਈ ਵਿੱਚ ਚੱਲਣ ਦਾ ਉਪਦੇਸ਼ ਦਿੱਤਾ ਗੁਰੂ ਕੇ ਸਿੱਖਾਂ ਨੇ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਉੱਤੇ ਹਮੇਸ਼ਾ ਨਿਸ਼ਚਾ ਰੱਖਿਆ ਮੈਂ ਇਹ ਵਾਰ-ਵਾਰ ਬੇਨਤੀ ਕਰਦਾ ਹੁੰਨਾ ਹਾਂ ਕਿ ਸਾਡੇ ਲਈ ਸਭ ਤੋਂ ਵੱਡੀ ਗੱਲ ਹੈ ਸਦਕ ਗੁਰੂ ਦੇ ਉੱਤੇ ਭਰੋਸਾ ਗੁਰੂ ਦੇ ਉੱਤੇ ਸਿੱਧਕ ਰੱਖਣਾ ਜਦੋਂ ਮੀਰੀ ਪੀਰੀ ਦੇ ਮਾਲਕ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਿਹਾ ਹੋ ਕੇ ਆਏ ਤਾਂ ਜ਼ਾਹਾਂਗੀਰ ਬਾਦਸ਼ਾਹ ਵੀ ਨਾਲੋਂ ਨਾਲ ਯਾਤਰਾ ਕਰ ਰਿਹਾ ਸੀ ਆਗਰੇ ਦੀ ਧਰਤੀ ਤੇ ਇੱਕ ਗਰੀਬੜੇ ਜਿਹੇ ਸਿੱਖ ਨੂੰ ਪਤਾ ਲੱਗਾ ਮੇਰਾ ਗੁਰੂ ਆਇਆ ਹੈ ਮੇਰਾ ਮੁਰਸ਼ਿਦ ਆਇਆ ਹੈ ਉਸ ਨੇ ਓਕਾਹੀ ਸੀ ਉਸ ਨੇ ਤਾਜੇ ਘਾ ਦੀ ਇੱਕ ਪੰਡ ਵੱਡੀ ਕੱਕਾ ਲਿਆ ਤੇ ਸੱਚੇ ਪਾਤਸ਼ਾਹ ਜੀ ਨੂੰ ਭੇਟਾ ਕਰਨ ਦੇ ਲਈ ਤੁਰ ਪਿਆ ਸਿਪਾਈਆਂ ਨੂੰ ਪੁੱਛਦਾ ਹੈ ਮੈਂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ ਸਿਪਾਈਆਂ ਨੇ ਜਾਣਿਆ ਕਿ ਸ਼ਾਇਦ ਇਹ ਜਹਾਂਗੀਰ ਦੀ ਗੱਲ ਕਰਦਾ ਹੈ ਉਸ ਗਰੀਬੜੇ ਕਾਹੀ ਨੂੰ ਜਦੋਂ ਉਹਨਾਂ ਨੇ ਜਹਾਂਗੀਰ ਦੇ ਕੈਂਪ ਵੱਲ ਭੇਜਿਆ ਉੱਥੇ ਜਾ ਕੇ ਸਿੱਖਾਕਦਾ ਹੈ ਮੇਰਾ ਜਨਮ ਮਰਨ ਕੱਟ ਦਿਓ ਮੈਨੂੰ ਮੁਕਤੀ ਦੇ ਦਿਓ ਮੈਨੂੰ ਸਿੱਖੀ ਦੀ ਦਾਤ ਦਿਓ ਜਹਾਂਗੀਰ ਜਾਣ ਗਿਆ ਇਹ ਪੁਲੇਖੇ ਦੇ ਨਾਲ ਆ ਗਿਆ ਹੈ ਇਹਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕੋਲ ਜਾਣਾ ਸੀ ਉਹ ਕਹਿਣ ਲੱਗਾ ਸਿੱਖਾ ਮੈਂ ਜ਼ਾਹਾਂਗੀਰ ਬਾਦਸ਼ਾਹ ਹਾਂ ਹਿੰਦੁਸਤਾਨ ਦਾ ਬਾਦਸ਼ਾਹ ਅੱਜ ਤੂੰ ਮੇਰੇ ਦਰ ਤੇ ਆਇਆ ਹੈ ਮੈਂ ਤੈਨੂੰ ਜਾਇਦਾਦ ਦੇ ਸਕਦਾ ਹਾਂ ਮੈਂ ਧਨ ਦੇ ਸਕਦਾ ਹਾਂ ਮੈਂ ਦੁਨੀਆਂ ਦੇ ਸੁੱਖ ਦੇ ਸਕਦਾ ਹਾਂ ਪਰ ਮੈਂ ਤੇਰਾ ਜਨਮ ਮਰਨ ਨਹੀਂ ਘਟ ਸਕਦਾ ਹਾਂ ਉਸ ਗਰੀਬ ਸਿੱਖ ਨੇ ਘਾਹ ਦੀ ਪੰਡ ਚੁੱਕ ਲਈ ਟਕਾ ਚੁੱਕ ਲਿਆ ਕਹਿਣ ਲੱਗਾ ਗਲਤੀ ਹੋ ਗਈ ਮੈਂ ਆਪਣੇ ਸੱਚੇ ਪਾਤਸ਼ਾਹ ਦੀ ਥਾਂ ਕਿਸੇ ਦੁਨਿਆਵੀ ਪਾਤਸ਼ਾਹ ਦੇ ਘਰ ਅੱਗੇ ਆ ਗਿਆ ਉਹਨੇ ਆਖਿਆ ਮੈਂ ਭੇਟਾ ਚੁੱਕ ਲੈਣਾ ਬਾਦਸ਼ਾਹ ਕਹਿੰਦਾ ਰਹਿਣ ਦੇ ਸਿੱਖ ਸਿੱਧ ਕਦਾ ਇਨਾ ਪੱਕਾ ਸੀ ਉਹਨੇ ਟਕਾ ਵੀ ਚੁੱਕਿਆ ਘਾਹ ਦੀ ਪੰਡ ਵੀ ਚੁੱਕੀ ਗੁਸਤਾਖੀ ਹੋ ਗਈ ਜਾਣਾ ਤੇ ਸੱਚੇ ਗੁਰੂ ਪਾਤਸ਼ੀ ਮੇਰੀ ਪੀੜੀ ਦੇ ਮਾਲਕ ਦੇ ਪਾਸ ਗਿਆ ਸਤ ਗੁਰੂ ਜੀ ਉਠ ਖਲੋਤੇ ਕੋਟ ਕੇ ਗਰੀਬੜੇ ਸਿੱਖ ਨੂੰ ਸ਼ਾਤੀ ਦੇ ਨਾਲ ਲਾਇਆ ਤੇ ਸਿੱਖ ਕਹਿੰਦਾ ਪਾਤਸ਼ਾ ਸਿੱਖੀ ਦਾ ਜੀਵਨ ਦਿਓ ਮੇਰੇ ਗਰੀਬ ਦਾ ਜਨਮ ਮਰਨ ਕੱਟ ਦਿਓ ਸੱਚੇ ਪਾਤਸ਼ਾ ਨੇ ਸਾਰੀਆਂ ਹੀ ਬਖਸ਼ਿਸ਼ਾਂ ਕੀਤੀਆਂ ਇਹ ਸਾਖੀ ਸੁਣਾਉਣ ਤੋਂ ਭਾਵ ਇਹ ਆ ਦੁਨੀਆਂ ਦੇ ਅੰਦਰ ਕਿਤਨੀ ਵੀ ਚੱਕਾ ਚੌਦ ਹੋਵੇ ਕਿੰਨੇ ਵੀ ਸਾਨੂੰ ਭਰਮ ਤੇ ਭਲੇਖੇ ਦੇਣ ਵਾਲੇ ਖੜੇ ਹੋਣ ਸਿੱਖ ਦਾ ਸਿਦਕ ਆਪਣੇ ਗੁਰੂ ਉੱਤੇ ਚਾਹੀਦਾ ਹੈ ਸਿੱਖ ਦਾ ਸਿਦਕ ਸ੍ਰੀ ਗੁਰੂ ਗ੍ਰੰਥ ਸਾਹਿਬ ਉੱਤੇ ਚਾਹੀਦਾ ਹੈ ਸਿੱਖ ਦਾ ਸਿਦਕ ਸਾਚੇ ਤਖਤ ਸਰਮੋਚ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਚਾਹੀਦਾ ਹੈ ਸਮੇਂ ਦੀਆਂ ਹਕੂਮਤਾਂ ਨੇ ਬੜੀ ਵਾਰੀ ਕੋਸ਼ਿਸ਼ ਕੀਤੀ ਜਾਂ ਤੇ ਇਸ ਤਖਤ ਨੂੰ ਢਹਿ ਢੇਰੀ ਕਰ ਦਈਏ ਤੇ ਜਾਂ ਫਿਰ ਸਿੱਖਾਂ ਦੇ ਮਨਾ ਦੇ ਵਿੱਚੋਂ ਇਸ ਮੁਬਾਰਕ ਤਖਤ ਦੀ ਸਰਬ ਉੱਚਤਾ ਨੂੰ ਕੱਢ ਦਈਏ ਪਰ ਕਿਸੇ ਵੀ ਹਕੂਮਤ ਦਾ ਮਨਸੂਬਾ ਕਦੀ ਸਫਲ ਨਹੀਂ ਹੋਇਆ ਹੈ ਇਹ ਮੁਬਾਰਕ ਤਖਤ ਹਕੂਮਤਾਂ ਨੇ ਕਈ ਵਾਰੀ ਟਾਇਆ ਤੇ ਗੁਰੂ ਨਾਨਕ ਦੇ ਸਿੱਖਾਂ ਨੇ ਬਣਾਇਆ ਹੈ ਸਾਡੇ ਮਨਾਂ ਦੇ ਵਿੱਚੋਂ ਇਸ ਮੁਬਾਰਕ ਤਖਤ ਦੀ ਸਰਵਉੱਚਤਾ ਨੂੰ ਕੋਈ ਨਹੀਂ ਕੱਢ ਸਕਦਾ ਹੈ ਸਮੁੱਚੀ ਦੁਨੀਆ ਦੇ ਸਿੱਖ ਗੁਰੂ ਨਾਨਕ ਨਾਮ ਲੈਵਾ ਇਸ ਸਰਵਉੱਚ ਤਖਤ ਦੇ ਸਾਹਮਣੇ ਹਮੇਸ਼ਾ ਨੱਤ ਮਾਸਤਕ ਨੇ ਅੱਜ ਸਮੁੱਚੀ ਕੌਮ ਨੂੰ ਲੋੜ ਹੈ ਅਸੀਂ ਆਪਣੇ ਗੁਰੂ ਦੇ ਉੱਤੇ ਸਿਧਕ ਰੱਖੀਏ ਭਰੋਸਾ ਰੱਖੀਏ ਮੁਸ਼ਕਲ ਹੋਵੇ ਆਫਤ ਹੋਵੇ ਗੁਰੂ ਦੇ ਬਚਨ ਯਾਦ ਕਰੀਏ ਜੋ ਪਾਤਸ਼ਾਹ ਨੇ ਬਾਣੀ ਦੇ ਵਿੱਚ ਸਾਨੂੰ ਦਿੱਤੇ ਨੇ ਜਾ ਕੋ ਮੁਸ਼ਕਲ ਅਤ ਬਣੈ ਡੋਈ ਕੋਈ ਨਾ ਦੇ ਲਾਕੂ ਹੋਏ ਦੁਸ਼ਮਣਾਂ ਸਾਥ ਭੀ ਭਜ ਖਲੇ ਸਭੋ ਭਜੈ ਆਸਰਾ ਚੂਕੈ ਸਭ ਅਸਰਾਓ ਚੇਤੇ ਆਵੈ ਉਸ ਪਾਰ ਬ੍ਰਹਮ ਲਗਹਿ ਨਾ ਤਤੀਵਾਉ ਸਾਹਿਬ ਨਿਤਾਨ ਆਕਾ ਤਾਨ ਆਏ ਨਾ ਜਾਈ ਫਿਰ ਸਦਾ ਗੁਰ ਸ਼ਬਦੀ ਸੱਚ ਜਾਣ ਅਸੀਂ ਆਪਣਾ ਭਰੋਸਾ ਹਮੇਸ਼ਾ ਗੁਰੂ ਉੱਤੇ ਰੱਖੀਏ ਸੱਚੇ ਪਾਤਸ਼ਾਹ ਉੱਤੇ ਰੱਖੀਏ ਹਮੇਸ਼ਾ ਹੀ ਗੁਰੂ ਦੇ ਪਾਸੋਂ ਸਿੱਖੀ ਦੀ ਦਾਤ ਮੰਗੀਏ ਸਿੱਧਕ ਮੰਗੀਏ ਸਬਰ ਮੰਗੀਏ ਅਸੀਂ ਹਮੇਸ਼ਾ ਇੱਕ ਮੁਠ ਰਹੀਏ ਇੱਕ ਪਰਿਵਾਰ ਵਾਂਗ ਰਹੀਏ ਇੱਕ ਦੂਜੇ ਦੀਆਂ ਬਾਹਾਂ ਬਣੀਏ ਇਸ ਮੁੱਚਾ ਖਾਲਸਾ ਪੰਥ ਗੁਰੂ ਨੇ ਇੱਕ ਪਰਿਵਾਰ ਬਣਾਇਆ ਹੈ ਮੈਂ ਫੇਰ ਤੋਂ ਮੇਰੀ ਪੀੜੀ ਦੇ ਮਾਲਕ 6ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੇ ਪਾਵਨ ਪ੍ਰਕਾਸ਼ ਗੁਰਪਤਿਆਂ ਸਮੂੱਚੀਆਂ ਸੰਗਤਾਂ ਨੂੰ ਗੁਰੂ ਨਾਨਕ ਨਾਮ ਲੈਵਾ ਨੂੰ ਖਾਲਸਾ ਪੰਥ ਨੂੰ ਸਮੂੱਚੀ ਲੋਕਾਈ ਨੂੰ ਲੱਖ ਲੱਖ ਵਧਾਈ ਦਿੰਦਿਆਂ ਅਪੀਲ ਕਰਦਾ ਹਾਂ ਕਿ ਆਓ ਆਪਾਂ ਸਾਰੇ ਜਾਣੇ ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਾਰ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ ਆਪਾਂ ਸੱਚੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਜੁੜੀਏ ਪੁੱਲ ਗਲਤੀ ਦੀ ਮਾਫੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਜੀ ਦੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਪ੍ਰਾਪਤ ਕਰਨ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਸਾਨੂੰ ਭਗਤੀ, ਸ਼ਕਤੀ, ਧਰਮ, ਰਾਜਨੀਤੀ ਇਹ ਸਿਧਾਂਤ ਦੇ ਕੇ ਸਰਵੋੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਦੇ ਵਿੱਚ ਉਸ ਦੀ ਸਰਵੋੱਚਤਾ ਨੂੰ ਪ੍ਰਵਾਨ ਕਰਦਿਆਂ ਇਸ ਮੁਬਾਰਕ ਸਰਵੋੱਚ ਤਖਤ ਦੀ ਅਗਵਾਈ ਵਿੱਚ ਚੱਲਣ ਦਾ ਉਪਦੇਸ਼ ਦਿੱਤਾ। ਦੇ ਲਈ ਸਭ ਤੋਂ ਵੱਡੀ ਗੱਲ ਹੈ ਸਿੱਧਕ ਗੁਰੂ ਦੇ ਉੱਤੇ ਭਰੋਸਾ ਗੁਰੂ ਦੇ ਉੱਤੇ ਸਿੱਧਕ ਰੱਖਣਾ ਦੁਨੀਆਂ ਦੇ ਅੰਦਰ ਕਿਤਨੀ ਵੀ ਚੱਕਾ ਚੌਦ ਹੋਵੇ ਕਿੰਨੇ